ਅਸਤੀਫੇ ਨਾਲ ਕੀ ਬਾਦਲਾਂ ਦੇ ਧੜੇ ਨੂੰ ਕਿਸੇ ਤਰੀਕੇ ਦਾ ਕੋਈ ਫਾਇਦਾ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਇਸ ਵੇਲੇ ਕੀ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤੀਆਂ ਜਾ ਰਹੀਆਂ ਨੇ? ਹੁਣ ਤਾਂ ਜਥੇਦਾਰ ਸਾਹਿਬ ਵੱਲੋਂ ਕਿਸੇ ਤਰੀਕੇ ਦਾ ਕੋਈ ਵੀ ਫੈਸਲਾ ਹੋਏ, ਉਹ ਫੈਸਲਾ ਨਾ ਸੱਤ ਮੈਂਬਰੀ ਕਮੇਟੀ ਦੇ ਉੱਤੇ ਲਾਗੂ ਹੋਏਗਾ, ਕਿਉਂਕਿ ਕਮੇਟੀ ਦੀ ਪ੍ਰਧਾਨਗੀ ਕਿਸੇ ਦੇ ਕੋਲ ਨਹੀਂ ਹੈ, ਨਾ ਉਹ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਲਾਗੂ ਹੋਏਗਾ, ਕਿਉਂਕਿ ਉੱਥੇ ਵੀ ਕੋਈ ਪ੍ਰਧਾਨ ਮੌਜੂਦ ਨਹੀਂ ਹੈ। ਜਥੇਦਾਰ ਸਾਹਿਬ ਜਿਹੋ ਜਿਹੇ ਮਰਜ਼ੀ ਆਦੇਸ਼ ਦਿੰਦੇ ਰਹਿਣ, ਪਹਿਲੇ ਸ਼੍ਰੋਮਣੀ akali dal ਦਾ ਕੋਈ ਪ੍ਰਧਾਨ ਨਹੀਂ, SGPC ਦਾ ਕੋਈ ਪ੍ਰਧਾਨ ਨਹੀਂ, ਸੱਤ ਮੈਂਬਰੀ ਕਮੇਟੀ ਦਾ ਕੋਈ ਮੁਖੀ ਨਹੀਂ। ਜੇਕਰ ਮੁੱਖ ਮੈਂਬਰ ਹੀ ਨਹੀਂ ਹੈਗੇ ਤਾਂ ਕਾਰਜ ਹੋਵੇਗਾ ਕਿਵੇਂ? ਇਹ ਗੱਲ ਜ਼ਰੂਰ ਹੋ ਰਹੀ ਹੈ ਕਿ ਸੇਵਾਵਾਂ ਤੋਂ ਬਰਖਾਸਤ ਹੋਣ ਤੋਂ ਬਾਅਦ ਕਈ ਤਰੀਕੇ ਦੇ ਜੋ ਵੱਡੇ ਖੁਲਾਸੇ jathedar harpreet singh ਜੀ ਦੇ ਵੱਲੋਂ ਕੀਤੇ ਗਏ, ਉਹ ਖੁਲਾਸਿਆਂ ਦੀ ਟਾਈਮਿੰਗ ਨੂੰ ਲੈ ਕੇ ਸੰਗਤ ਨੇ ਗੱਲ ਕੀਤੀ ਹੈ। ਸੰਗਤ ਦਾ ਕਹਿਣਾ ਕਿ ਹਾਂ, ਅਸੀਂ ਵੀ ਇਹ ਜਾਣਨਾ ਚਾਹੁੰਦੇ ਸੀ ਜੋ ਲੁਕੀਆਂ ਹੋਈਆਂ ਗੱਲਾਂ ਸੀਗੀਆਂ SGPC ਦੇ ਅੰਦਰ ਦੀਆਂ, ਲੇਕਿਨ ਜਥੇਦਾਰ ਸਾਹਿਬ ਨੇ ਸੇਵਾਵਾਂ ਤੋਂ ਮੁਕਤ ਹੋਣ ਤੋਂ ਬਾਅਦ ਹੀ ਗੱਲ ਕਿਉਂ ਕਹੀ? ਲੇਕਿਨ ਇੱਕ ਧੜਾ ਇਹ ਵੀ ਕਹਿੰਦਾ ਕਿ ਆਪਣੇ ਆਪ ਨੂੰ ਕਿਸੇ ਤਰੀਕੇ ਦੇ ਦਬਾਅ ਤੋਂ ਜੋ ਜਥੇਦਾਰ ਸਾਹਿਬ ਨੇ ਮੁਕਤ ਦੱਸਿਆ ਹੈ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਪੰਥਕ ਕਾਰਜ ਜ਼ਰੂਰ ਨਿਭਾਉਣਗੇ। ਕਿ ਜਥੇਦਾਰਾਂ ਦੀ ਜਾਂਚ ਕਮੇਟੀ ਦੇ ਹੱਥ ਕਦੇ ਵੀ ਰਹਿ ਨਹੀਂ ਸਕਦੀ, ਪਰ ਫਿਰ ਵੀ ਕਮੇਟੀ ਨੇ ਜਥੇਦਾਰ ਸਾਹਿਬ ਦੇ ਇਹਨਾਂ ਆਦੇਸ਼ਾਂ ਦੇ ਉਲਟ ਜਾ ਕੇ ਕਾਰਵਾਈ ਕੀਤੀ ਹੈ। ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਖੁੱਲ੍ਹ ਕੇ ਗੱਲ ਕੀਤੀ ਹੈ jathedar raghbir singh ਜੀ ਨੇ। ਅਸੀਂ ਜਾਣਦੇ ਹਾਂ ਕਿ ਜਦ ਕੌਮ ਦਾ ਜਥੇਦਾਰ ਕਿਸੇ ਤਰੀਕੇ ਦਾ ਫਰਮਾਨ ਸੁਣਾਵੇ ਤਾਂ ਕੌਮ ਹਮੇਸ਼ਾ ਉਹਨਾਂ ਦੇ ਵੱਲ ਵੇਖਦੀ ਹੈ, ਲੇਕਿਨ ਜੇਕਰ ਉਹਨਾਂ ਨੂੰ ਆਪਣਾ ਫਰਮਾਨ ਸੁਣਾਉਣ ਤੋਂ ਬਾਅਦ ਅੱਜ ਇਹ ਗੱਲ ਕਹਿਣੀ ਪੈ ਰਹੀ ਹੈ ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਚੌਫਿਰਦੇ ਕਿਹੋ ਜਿਹਾ ਮਾਹੌਲ ਤੇ ਉੱਪਰੋਂ ਦੀ ਕਿਹੋ ਜਿਹਾ ਦਬਾਅ ਉਹਨਾਂ ਦੇ ਉੱਤੇ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੋਏਗੀ। ਸ਼੍ਰੀ akal takth sahib ਸਰਵੋੱਚ ਹੈ। ਅਸੀਂ ਸ਼੍ਰੀ akal takth sahib ਨੂੰ ਨਮਨ ਕਰਦੇ ਹਾਂ। ਉੱਥੋਂ ਦੀ ਆ ਰਹੇ ਸਾਰੇ ਆਦੇਸ਼ ਇਨ ਬਿਨ ਲਾਗੂ ਕੀਤੇ ਜਾਂਦੇ ਨੇ। ਸਾਡੀ ਪਾਰਟੀ, ਸਾਡਾ ਵਰਕਰ, ਸਾਡਾ ਵੱਡੇ ਤੋਂ ਵੱਡਾ ਆਗੂ ਸ਼੍ਰੀ akal takth sahib ਦੇ ਅੱਗੇ ਸੀਸ ਨਿਵਾਉਂਦਾ ਹੈ, ਤੇ ਜੇਕਰ ਸ਼੍ਰੀ akal takth sahib ਦੇ ਅੱਗੇ ਕੋਈ ਖੜਾ ਹੋਏਗਾ, ਕੋਈ ਸਵਾਲ ਖੜੇ ਕਰੇਗਾ, ਕੋਈ ਉਂਗਲ ਚੱਕੇਗਾ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਕੁਝ ਇਸੇ ਲਹਿਜ਼ੇ ਦੇ ਵਿੱਚ ਮੌਜੂਦਾ ਸ਼੍ਰੋਮਣੀ akali dal ਜਾਂ ਕਹਿ ਲਈਏ ਬਾਦਲ ਧੜ ਦੇ, ਬਾਦਲ ਦਲ ਦੇ ਕਈ ਲੋਕ ਪਿਛਲੇ ਇੱਕ ਨਹੀਂ, ਦੋ ਨਹੀਂ, ਤਿੰਨ ਤੋਂ ਚਾਰ ਦਹਾਕਿਆਂ ਤੋਂ ਇਸੇ ਗੱਲ ਦੇ ਉੱਤੇ ਨਿਰੰਤਰ ਡਟੇ ਰਹੇ। ਲੇਕਿਨ ਜੋ ਕੁਝ ਪਿਛਲੇ ਦੋ ਮਹੀਨਿਆਂ ਦੇ ਵਿੱਚ ਵਾਪਰਿਆ, ਕੀ ਉਹ ਸਹੀ ਸੀ? ਜੋ ਕੁਝ ਪਿਛਲੇ ਦੋ ਤੋਂ ਢਾਈ ਮਹੀਨਿਆਂ ਦੇ ਵਿੱਚ ਗਤੀਵਿਧੀਆਂ ਰਹੀਆਂ, ਕਾਰਵਾਈਆਂ ਹੋਈਆਂ, ਕੀ ਉਹ ਬਿਲਕੁਲ ਸਹੀ ਸੀ? ਕਿਸ ਦੀ ਹੈ ਜ਼ਿੰਮੇਵਾਰੀ? ਕੌਣ ਕਰ ਰਿਹਾ ਹੈ ਫੈਸਲੇ ਦੇ ਉਲਟ ਕਾਰਵਾਈਆਂ? ਫੈਸਲਾ ਕਿਹੜਾ? ਫੈਸਲਾ ਦੋ ਦਸੰਬਰ ਦਾ। ਕੀ ਸੀ ਫੈਸਲਾ? ਫੈਸਲਾ ਇਹ ਸੀ ਸ਼੍ਰੀ akal takth sahib ਦਾ ਕਿ ਜਿਨ੍ਹਾਂ ਵਿਸ਼ਿਆਂ ਦੇ ਉੱਤੇ akali dal ਦੇ ਆਗੂਆਂ ਨੇ ਗਲਤੀਆਂ ਮੰਨੀਆਂ ਨੇ, ਤਨਖਾਹੀਆ ਤੱਕ ਕਰਾਰ ਦਿੱਤਾ ਗਿਆ, ਨਵੀਂ ਭਰਤੀਆਂ ਦੇ ਲਈ ਬਣਾਈ ਗਈ ਕਮੇਟੀ, ਸੱਤ ਮੈਂਬਰੀ ਕਮੇਟੀ ਦੇ ਉਲਟ ਜਾ ਕੇ akali dal ਨੇ ਭਰਤੀਆਂ ਸ਼ੁਰੂ ਕੀਤੀਆਂ, ਸਵਾਲ ਖੜੇ ਹੋਏ, ਦੋਸ਼ ਗੰਭੀਰ ਲੱਗੇ। ਇਹਨਾਂ ਦੋਸ਼ਾਂ ਦੇ ਵਿਚਾਲੇ ਸ਼੍ਰੋਮਣੀ akali dal Badal ਨੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਦੇ ਇਵਜ਼ ਦੇ ਵਿੱਚ ਜੋ ਵਿਸ਼ਾ ਜਥੇਦਾਰ ਸ਼੍ਰੀ harpreet singh ਦਾ ਛੇੜਿਆ ਜਾਂ ਕਹਿ ਲਓ ਕਿਸੇ ਤਰੀਕੇ ਇੱਕ ਮੁੱਦਾ ਪੈਦਾ ਕਰ ਦਿੱਤਾ ਕਿ ਜਿਹੜੇ ਜਥੇਦਾਰ, ਜਿਹੜੇ ਪੰਜ ਸਿੰਘ ਸਹਿਬਾਨ ਦੋ ਦਸੰਬਰ ਨੂੰ ਫੈਸਲੇ ਦੇ ਵਿੱਚ ਮੌਜੂਦ ਸੀਗੇ, ਉਹਨਾਂ ਵਿੱਚੋਂ ਅਜਿਹੀ ਕੜੀ ਚੁਣ ਚੁਣੀ ਗਈ ਜਿਸ ਕੜੀ ਦੇ ਉੱਤੇ ਦਬਾਅ ਪਾਇਆ ਗਿਆ ਪਹਿਲਾਂ, ਤਾਂ ਕਿ ਉਹਨਾਂ ਨੂੰ ਸੇਵਾਵਾਂ ਤੋਂ ਬਰਖਾਸਤ ਕਰਕੇ ਬਾਕੀਆਂ ਦੇ ਉੱਤੇ ਥੋੜਾ ਦਬਾਅ ਪਾ ਦਿੱਤਾ ਜਾਏ। ਅਕਾਲੀਆਂ ਦਾ ਮਕਸਦ, ਬਾਦਲ ਧੜੀਆਂ ਦਾ ਮਕਸਦ ਇੱਕੋ ਹੋ ਸਕਦਾ ਹੈ ਕਿ ਕਿਵੇਂ ਤੁਸੀਂ ਸਾਡੇ ਪਾਰਟੀ ਦੇ ਸਰਪ੍ਰਸਤ ਰਹਿ ਚੁੱਕੇ ਪ੍ਰਕਾਸ਼ ਸਿੰਘ ਬਾਦਲ ਦੇ ਉਹ ਇੱਕ ਕੌਮੀ ਜੋ ਉਹਨਾਂ ਨੂੰ ਅਵਾਰਡ ਦਿੱਤਾ ਗਿਆ ਸੀ ਉਹ ਤੁਸੀਂ ਵਾਪਸ ਲੈ ਸਕਦੇ ਹੋ, ਫਕਰੇ ਕੌਮ ਦਾ ਅਵਾਰਡ ਤੁਸੀਂ ਵਾਪਸ ਕਿਵੇਂ ਲੈ ਸਕਦੇ ਹੋ? ਉਸੇ ਚੀਜ਼ ਨੂੰ ਕੀ ਵਾਪਸ ਲੈਣ ਦੇ ਚੱਕਰ ਦੇ ਵਿੱਚ ਸਾਰੀਆਂ ਚੀਜ਼ਾਂ ਹੋਈਆਂ। ਅੱਜ ਜੋ ਬਿਆਨ ਸ਼੍ਰੀ akal takth sahib ਦੇ ਜਥੇਦਾਰ ਵੱਲੋਂ ਦਿੱਤਾ ਗਿਆ, ਸਿੰਘ ਸਾਹਿਬ ਗਿਆਨੀ raghbir singh ਜੀ ਵੱਲੋਂ ਦਿੱਤਾ ਗਿਆ, ਇਹ ਬਿਆਨ ਸਾਨੂੰ ਤੇ ਤੁਹਾਨੂੰ ਸੋਚਣ ਦੇ ਉੱਤੇ ਮਜਬੂਰ ਕਰਦਾ ਹੈ ਕਿ ਅਸਲ ਦੇ ਵਿੱਚ ਸ਼੍ਰੀ akal takth sahib ਵੱਲੋਂ ਦਿੱਤੇ ਗਏ ਆਦੇਸ਼, ਲਿੱਤੇ ਗਏ ਫੈਸਲੇ ਸਿਰਫ ਉੱਥੋਂ ਦੀ ਚਾਰ ਦੀਵਾਰੀ ਦੀ ਹਦੂਦ ਦੇ ਅੰਦਰ ਹੀ ਰਹਿ ਕੇ ਰਹਿ ਜਾਂਦੇ ਨੇ। ਅੱਜ ਵਿਦੇਸ਼ਾਂ ਦੇ ਵਿੱਚ ਬੈਠਾ ਸਿੱਖ ਜਿਸ ਵੇਲੇ ਬੜੇ ਹੀ ਸੱਚੀ ਭਾਵਨਾ ਦੇ ਨਾਲ ਸ਼੍ਰੀ akal takth sahib ਵਾਲੇ ਪਾਸੇ ਦੇਖਦਾ ਹੈ, ਤਾਂ ਕੀ ਅਸੀਂ ਉੱਥੇ ਮਾਯੂਸ ਖੜੇ ਆਪਣੇ ਜਥੇਦਾਰ ਸਾਹਿਬ ਨੂੰ ਵੇਖਾਂਗੇ ਜਾਂ ਉਹਨਾਂ ਦੇ ਵੱਲੋਂ ਭਾਵੇਂ ਕੀਤਾ ਗਿਆ ਕੋਈ ਫੇਸਬੁੱਕ ਪੋਸਟ ਹੋਵੇ ਜਾਂ ਅੱਜ ਭਾਵੇਂ ਉਹਨਾਂ ਦੇ ਵੱਲੋਂ ਦਿੱਤਾ ਗਿਆ ਕੋਈ ਬਿਆਨ ਹੋਵੇ। ਇਸ ਬਿਆਨ ਤੋਂ ਪਹਿਲਾਂ ਵਾਪਰਿਆ ਕੀ? ਇਸ ਬਿਆਨ ਤੋਂ ਪਹਿਲਾਂ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਦਾ ਅਸਤੀਫਾ, ਉਹਨਾਂ ਤੋਂ ਪਹਿਲਾਂ ਪ੍ਰੋਫੈ-, ਹਰਜਿੰਦਰ ਸਿੰਘ ਧਾਮੀ ਹੋਣਾ ਦਾ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਅਸਤੀਫਾ ਦਿੱਤਾ। ਕਹਿੰਦੇ ਨੇ ਕਿ ਜੀ jathedar raghbir singh ਜੀ ਨੇ ਜੋ ਆਪਣੀ ਪੋਸਟ, ਫੇਸਬੁੱਕ ਪੋਸਟ ਇੱਕ ਸਾਂਝੀ ਕੀਤੀ ਹੈ, ਉਸ, ਉਸ ਦੇ ਮੱਦੇਨਜ਼ਰ, ਉਸ ਦੀ ਗੰਭੀਰਤਾ ਦੇ ਮੱਦੇਨਜ਼ਰ ਮੈਂ ਆਪਣਾ ਅਸਤੀਫਾ ਦੇ ਰਿਹਾ। ਹਰਜਿੰਦਰ ਸਿੰਘ ਧਾਮੀ ਨੇ ਆਪਣਾ ਅਸਤੀਫਾ ਉਸ ਵੇਲੇ ਕਿਉਂ ਨਹੀਂ ਦਿੱਤਾ ਜਦ ਦੋ ਦਸੰਬਰ ਨੂੰ ਅਕਾਲੀ ਆਗੂਆਂ ਨੇ ਆਪਣੀਆਂ ਗਲਤੀਆਂ ਮੰਨੀਆਂ? ਤਦ ਬਣਦੀ ਸੀ ਜ਼ਿੰਮੇਵਾਰੀ ਕਿ ਬਤੌਰ ਪ੍ਰਧਾਨ ਮੈਂ ਅਸਤੀਫਾ ਦਿੰਦਾ, ਸਾਡੇ ਕੋਲ ਕੋਤਾਹੀਆਂ ਰੱਜ ਰੱਜ ਕੇ ਹੋਈਆਂ ਨੇ। ਤਦ ਅਸਤੀਫਾ ਕਿਉਂ ਨਹੀਂ ਦਿੱਤਾ ਗਿਆ ਹਰਜਿੰਦਰ ਸਿੰਘ ਧਾਮੀ ਵੱਲੋਂ?
ਬਹਿਰਹਾਲ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀਆਂ ਸੇਵਾਵਾਂ, ਉਹਨਾਂ ਦੇ ਕਾਰਜ ਨੂੰ ਲੈ ਕੇ ਸਭ ਦੇ ਵੱਖੋ ਵੱਖ ਮਤ ਨੇ। ਇੱਕ ਪਾਸੇ ਪ੍ਰਚਾਰ ਦੇ ਤੌਰ ਦੇ ਉੱਤੇ, ਇੱਕ ਪਾਸੇ ਸੇਵਾਵਾਂ ਦੇ ਤੌਰ ਦੇ ਉੱਤੇ ਕਾਰਜ ਹੋ ਸਕਦਾ ਹੈ ਬਿਹਤਰ ਤੋਂ ਵੀ ਬਿਹਤਰ ਹੋਇਆ ਹੋਵੇ, ਲੇਕਿਨ ਇੱਕ ਅਜਿਹਾ ਆਗੂ ਜਿਸ ਦੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾਵਾਂ ਮੁੱਢਲੇ ਤੌਰ ਦੇ ਉੱਤੇ ਸੀਗੀਆਂ, ਜਿੱਥੇ ਫੈਸਲੇ ਹੋਰ ਸਖਤ ਲਿੱਤੇ ਜਾ ਸਕਦੇ ਸੀ, ਉੱਥੇ ਕਈ ਕੋਤਾਹੀਆਂ ਕੀ ਹੋਈਆਂ ਨੇ? ਜੇਕਰ ਕੋਤਾਹੀਆਂ ਹੋਈਆਂ ਨੇ ਕਿ ਉਹਨਾਂ ਕੋਤਾਹੀਆਂ ਦੇ ਕਾਰਨ ਇਹ ਅਸਤੀਫਾ ਦਿੱਤਾ ਗਿਆ? ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਦਰਸ਼ਕ, ਸਾਡੀਆਂ ਸੰਗਤਾਂ ਜ਼ਰੂਰ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਲੇਕਿਨ ਕੀ ਕੁਝ ਇਸ ਵੇਲੇ ਪੱਖ ਬਣਿਆ ਹੋਇਆ ਹੈ ਹਰਜਿੰਦਰ ਸਿੰਘ ਧਾਮੀ ਨੂੰ ਲੈ ਕੇ? ਸਭ ਤੋਂ ਪਹਿਲਾਂ ਸੰਗਤ ਜੀ, ਤੁਹਾਨੂੰ ਇਹ ਵੀ ਅਸੀਂ ਇੱਥੇ ਦੱਸਣਾ ਚਾਹਾਂਗੇ, ਹਰਜਿੰਦਰ ਸਿੰਘ ਧਾਮੀ ਦੀ ਜਦ ਅਸੀਂ ਗੱਲ ਕਰਦੇ ਹਾਂ, ਮੌਜੂਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੱਡੀਆਂ ਜ਼ਿੰਮੇਵਾਰੀਆਂ ਉਹਨਾਂ ਦੇ ਕੋਲ ਸੀਗੀਆਂ। ਹਰਜਿੰਦਰ ਸਿੰਘ ਧਾਮੀ ਨੇ ਸਿਆਸੀ ਦਬਾਅ ਹੇਠ ਆਪਣਾ ਅਸਤੀਫਾ ਦਿੱਤਾ। ਸਭ ਤੋਂ ਵੱਡਾ ਇਹ ਸਵਾਲ ਖੜਾ ਹੋ ਰਿਹਾ ਹੈ। ਜੇਕਰ ਫੈਸਲੇ ਦੀ ਅਸੀਂ ਗੱਲ ਕਰਦੇ ਹਾਂ, ਸ਼੍ਰੀ akal takth sahib ਦੇ ਜਥੇਦਾਰ ਵੱਲੋਂ ਦੋ ਦਸੰਬਰ ਨੂੰ ਲਿੱਤੇ ਗਏ ਫੈਸਲੇ ਦੀ ਗੱਲ ਕਰ ਰਹੇ ਹਾਂ, ਉਸ ਦੇ ਉਲਟ ਜਾ ਕੌਣ ਰਿਹਾ? ਜੇਕਰ ਇਹਨਾਂ ਤਮਾਮ ਚੀਜ਼ਾਂ ਦੀ ਅਸੀਂ ਪੜਚੋਲ ਕਰਕੇ ਵੇਖਦੇ ਹਾਂ ਤਾਂ ਸਵਾਲ ਇਹੀ ਹੁੰਦਾ ਹੈ, ਹਰਜਿੰਦਰ ਸਿੰਘ ਧਾਮੀ ਨੇ ਕੀ ਸਿਆਸੀ ਦਬਾਅ ਹੇਠ ਅਸਤੀਫਾ ਦਿੱਤਾ? ਅਕਾਲੀਆਂ ਦੀਆਂ ਮੰਨੀਆਂ ਗਲਤੀਆਂ ਤੇ ਅਸਤੀਫਾ ਦੋ ਦਸੰਬਰ ਨੂੰ ਕਿਉਂ ਨਹੀਂ ਦਿੱਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਕਹਾਉਣ ਵਾਲੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ? ਇਹ ਇੱਕ ਸਭ ਤੋਂ ਵੱਡਾ ਸਵਾਲ ਉੱਠਦਾ ਹੈ ਕਿ ਜਿਸ ਵੇਲੇ ਅਕਾਲੀਆਂ ਨੇ ਆਪਣੀਆਂ ਗਲਤੀਆਂ ਮੰਨੀਆਂ ਤਦ ਧਾਮੀ ਸਾਹਿਬ ਨੇ ਅਸਤੀਫਾ ਕਿਉਂ ਨਹੀਂ ਦਿੱਤਾ? ਸ਼੍ਰੀ akal takth sahib ਦੇ ਆਦੇਸ਼ਾਂ ਦੀ ਜੋ ਪਾਲਣਾ ਨਹੀਂ ਕੀਤੀ ਗਈ ਹਰਜਿੰਦਰ ਸਿੰਘ ਧਾਮੀ ਵੱਲੋਂ, ਕੀ ਇਹ ਉਹਨਾਂ ਦੇ ਲਈ ਗੰਭੀਰ ਮੁੱਦਾ, ਗੰਭੀਰ ਵਿਸ਼ਾ ਨਹੀਂ ਸੀਗਾ? ਅਤੇ ਅਸਤੀਫਾ ਅਸਤੀਫੇ ਨਾਲ ਕੀ ਬਾਦਲਾਂ ਦੇ ਨਾਲ ਜਾ ਕੇ ਖੜ ਚੁੱਕੇ ਨੇ? ਅਸਤੀਫੇ ਨਾਲ ਕੀ ਬਾਦਲਾਂ ਦੇ ਧੜੇ ਨੂੰ ਕਿਸੇ ਤਰੀਕੇ ਦਾ ਕੋਈ ਫਾਇਦਾ ਪਹੁੰਚਾਉਣ ਦੀਆਂ ਕੋਸ਼ਿਸ਼ਾਂ ਇਸ ਵੇਲੇ ਕੀ ਹਰਜਿੰਦਰ ਸਿੰਘ ਧਾਮੀ ਵੱਲੋਂ ਕੀਤੀਆਂ ਜਾ ਰਹੀਆਂ ਨੇ ਕਿ ਜੀ ਪੱਲਾ ਝਾੜ ਦਿੱਤਾ ਜਾਏ? ਹੁਣ ਤਾਂ ਜਥੇਦਾਰ ਸਾਹਿਬ ਵੱਲੋਂ ਕਿਸੇ ਤਰੀਕੇ ਦਾ ਕੋਈ ਵੀ ਫੈਸਲਾ ਹੋਏ, ਉਹ ਫੈਸਲਾ ਨਾ ਸੱਤ ਮੈਂਬਰੀ ਕਮੇਟੀ ਦੇ ਉੱਤੇ ਲਾਗੂ ਹੋਏਗਾ ਕਿਉਂਕਿ ਕਮੇਟੀ ਦੀ ਪ੍ਰਧਾਨਗੀ ਕਿਸੇ ਦੇ ਕੋਲ ਨਹੀਂ ਹੈ, ਨਾ ਉਹ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਲਾਗੂ ਹੋਏਗਾ ਕਿਉਂਕਿ ਉੱਥੇ ਵੀ ਕੋਈ ਪ੍ਰਧਾਨ ਮੌਜੂਦ ਨਹੀਂ ਹੈ। ਜਥੇਦਾਰ ਸਾਹਿਬ ਜਿਹੋ ਜਿਹੇ ਮਰਜ਼ੀ ਆਦੇਸ਼ ਦਿੰਦੇ ਰਹਿਣ, ਪਹਿਲੇ ਸ਼੍ਰੋਮਣੀ akali dal ਦਾ ਕੋਈ ਪ੍ਰਧਾਨ ਨਹੀਂ, SGPC ਦਾ ਕੋਈ ਪ੍ਰਧਾਨ ਨਹੀਂ, ਸੱਤ ਮੈਂਬਰੀ ਕਮੇਟੀ ਦਾ ਕੋਈ ਮੁਖੀ ਨਹੀਂ। ਜੇਕਰ ਮੁੱਖ ਮੈਂਬਰ ਹੀ ਨਹੀਂ ਹੈਗੇ ਤਾਂ ਕਾਰਜ ਹੋਵੇਗਾ ਕਿਵੇਂ? ਕਿ ਸਾਰੀ ਗੱਲ ਇੱਥੇ ਲਿਆ ਕੇ ਖੜੀ ਕਰ ਦੇਣੀ ਬਿਲਕੁਲ ਸਹੀ ਹੈ? ਤੁਸੀਂ ਸੁਣੋ ਹਰਜਿੰਦਰ ਸਿੰਘ ਧਾਮੀ ਨੇ ਕਿਸ ਲਹਿਜ਼ੇ ਦੇ ਵਿੱਚ ਆਪਣਾ ਅਸਤੀਫਾ ਦਿੱਤਾ। ਨਾਲ ਦੀ ਨਾਲ ਗੱਲ jathedar harpreet singh ਜੀ ਦੀ ਵੀ ਕਰਨੀ ਇੱਥੇ ਬਣਦੀ ਹੈ, ਉਹ ਵੀ ਤੁਹਾਨੂੰ ਦੱਸਾਂਗੇ।
ਉਸ ਮੈਸੇਜ ਦੇ ਵਿੱਚ ਉਹਨਾਂ ਨੇ ਇੱਕ ਅਖੀਰ ਦੇ ਵਿੱਚ ਜਿਹੜੀ ਗੱਲ ਲਿਖੀ ਆ, ਉਹ ਗੱਲ ਮੈਂ ਸਮਝਦਾ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕਿਉਂਕਿ akal takth sahib ਦੇ ਜਥੇਦਾਰ ਕਹਿ ਰਹੇ ਆ ਕਿ ਸਿੰਘ ਸਾਹਿਬ ਨੂੰ ਸੇਵਾ ਮੁਕਤ ਕਰਨਾ ਬੇਹੱਦ ਨਿੰਦਣਯੋਗ ਤੇ ਮੰਦਭਾਗਾ ਹੈ ਤੇ ਮੈਂ ਆਪਣੇ ਤੌਰ ਤੇ ਬਤੌਰ ਮੁੱਖ ਸੇਵਾਦਾਰ, ਬਤੌਰ ਪ੍ਰਧਾਨ ਨੈਤਿਕ ਤੌਰ ਤੇ ਇਹ ਮਹਿਸੂਸ ਕਰਦਾ ਵੀ ਇਹ ਸਿੰਘ ਸਾਹਿਬਾਨ ਨੇ ਇਹ ਜਿਹੜੀ ਪੋਸਟ ਪਾਈ ਆ, ਨੈਤਿਕ ਤੌਰ ਤੇ ਜ਼ਿੰਮੇਵਾਰੀ ਚੱਕਦਾ ਮੈਂ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੋਂ ਅਸਤੀਫਾ ਦਿੰਦਾ ਔਰ ਨਾਲ ਦੀ ਨਾਲ ਸੱਤ ਮੈਂਬਰੀ ਜਿਹੜੀ ਕਮੇਟੀ ਆ, ਉਹ ਕਮੇਟੀ ਦਾ ਮੈਨੂੰ ਮੁਖੀ ਥਾਪਿਆ ਸੀ, ਉਹਦੇ ਤੋਂ ਵੀ ਸਿੰਘ ਸਾਹਿਬ ਨੂੰ ਮੈਂ ਚਿੱਠੀ ਲਿਖੀ ਮੈਨੂੰ ਫਾਰਗ ਕੀਤਾ ਜਾਵੇ।
ਕਿੰਨੇ ਸਹਿਜ ਤਰੀਕੇ ਦੇ ਨਾਲ, ਕਿੰਨੇ ਸੌਖੇ ਤਰੀਕੇ ਦੇ ਨਾਲ ਇੱਥੇ ਕਹਿ ਦਿੱਤਾ ਗਿਆ, ਮੈਂ ਸਿੰਘ ਸਾਹਿਬ ਜੀ ਨੂੰ ਕਹਿੰਦਾ ਮੈਨੂੰ ਫਾਰਗ ਕਰ ਦਿੱਤਾ ਜਾਏ। ਇਹ ਮੌਕਾ ਸੀਗਾ ਕਿ ਜਿਸ ਵੇਲੇ ਵੱਡੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਭਾਵੇਂ ਪਾਰਟੀ ਦੇ ਉੱਤੇ ਸੌ ਤਰੀਕੇ ਦੇ ਦੋਸ਼ ਲੱਗੇ ਨੇ, ਭਾਵੇਂ ਪਾਰਟੀ ਦੇ ਪ੍ਰਧਾਨ ਦੇ ਉੱਤੇ ਸੌ ਤਰੀਕੇ ਦੇ ਗੰਭੀਰ ਦੋਸ਼ ਲੱਗੇ ਨੇ, ਜਿਸ ਨੂੰ ਕੌਮ ਕਦੇ ਮਾਫ ਕਰੇਗੀ ਵੀ ਜਾਂ ਨਹੀਂ, ਜਿਸ ਨੂੰ ਕੌਮ ਕਦੇ ਮੁੜ ਤੋਂ ਪ੍ਰਵਾਨ ਕਰੇਗੀ ਵੀ ਜਾਂ ਨਹੀਂ, ਇਹ ਤਮਾਮ ਅਟਕਲਾਂ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਦੇ ਕੋਲ ਇੱਕ ਮੌਕਾ ਸੀ। ਹੁਣ ਇਹ ਮੌਕਾ ਉਹਨਾਂ ਨੇ ਸੂਝ-ਬੂਝ ਦੇ ਨਾਲ ਗਵਾ ਦਿੱਤਾ ਜਾਂ ਉਹ ਇਸ ਮੌਕੇ ਨੂੰ ਪਹਿਚਾਨ ਨਹੀਂ ਸਕੇ, ਜਾਂ ਕਹਿ ਲਈਏ ਕਿਸੇ ਤਰੀਕੇ ਦਾ ਸਿਆਸੀ ਦਬਾਅ ਹਰਜਿੰਦਰ ਸਿੰਘ ਧਾਮੀ ਦੇ ਉੱਤੇ ਸੀ। ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਥੋੜਾ ਹੋਰ ਇਹ ਸਪਸ਼ਟ ਜ਼ਰੂਰ ਹੋ ਸਕਦਾ ਹੈ ਕਿ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਦਿੱਤਾ ਗਿਆ ਅਸਤੀਫਾ ਕਿਸੇ ਨਾ ਕਿਸੇ ਤਰੀਕੇ ਪੰਥ ਦੇ ਹੋਰਨਾਂ ਕਹਿ ਲਓ ਪੰਥ ਦੇ ਲਈ ਕਾਫੀ ਕਾਰਗਰ ਸਾਬਤ ਹੋਵੇ। ਕੀ ਪਤਾ ਨਵਾਂ ਆਉਣ ਵਾਲਾ ਪ੍ਰਧਾਨ ਸਖਤੀ ਦੇ ਨਾਲ ਕੋਈ ਕੰਮ ਕਰੇ। ਬਹਿਰਹਾਲ ਸੰਗਤ ਨੂੰ ਦੱਸ ਦਈਏ, ਹਰਜਿੰਦਰ ਸਿੰਘ ਧਾਮੀ ਨੇ ਜਿਸ ਲਹਿਜ਼ੇ ਦੇ ਵਿੱਚ ਆਪਣਾ ਅਸਤੀਫਾ ਦਿੱਤਾ ਸੀ, ਅੰਤਰਿਮ ਕਮੇਟੀ ਨੇ ਇਹ ਅਸਤੀਫਾ ਹਲੇ ਵਿਚਾਰ ਅਧੀਨ ਰੱਖਿਆ ਅਤੇ ਅੰਤਰਿਮ ਕਮੇਟੀ ਦਾ ਕਹਿਣਾ ਹੈ ਪ੍ਰਧਾਨ ਸਾਹਿਬ ਸੇਵਾਵਾਂ ਤੇ ਬਣੇ ਰਹੋ। ਗੱਲ ਇੱਥੇ jathedar harpreet singh ਜੀ ਦੀ ਵੀ ਕਰਨੀ ਬਣਦੀ ਹੈ। ਉਹਨਾਂ ਨੂੰ ਲੈ ਕੇ ਵੀ ਕੌਮ ਦੇ ਵਿੱਚ ਕਈ ਤਰੀਕੇ ਦੇ ਪੱਖ ਸਾਹਮਣੇ ਆ ਰਹੇ ਨੇ, ਲੇਕਿਨ ਹਾਂ ਕਿ jathedar harpreet singh ਜੀ ਦੇ ਕੋਲ ਵੀ ਇੱਕ ਇਹ ਇਹ ਮੌਕਾ ਬੇਹੱਦ ਸਹੀ ਮੌਕਾ ਹੈ, ਕਿਉਂਕਿ ਉਹਨਾਂ ਨੇ ਤਾਂ ਹਰਜਿੰਦਰ ਸਿੰਘ ਧਾਮੀ ਦੀ ਸ਼ਖਸੀਅਤ ਦੇ ਉੱਤੇ, ਉਹਨਾਂ ਦੇ ਅਸਤੀਫੇ ਦੇ ਉੱਤੇ, ਹਾਂ ਅਸਤੀਫੇ ਨੂੰ ਲੈ ਕੇ ਥੋੜੀ ਸ਼ੰਕਾ ਜ਼ਰੂਰ ਪ੍ਰਗਟਾਈ, ਲੇਕਿਨ ਹਰਜਿੰਦਰ ਸਿੰਘ ਧਾਮੀ ਦੇ ਸ਼ਖਸੀਅਤ ਨੂੰ ਲੈ ਕੇ ਉਹਨਾਂ ਨੇ ਪਾਕ ਸਾਫ਼ ਗੱਲ ਕੀਤੀ ਹੈ। ਅਸੀਂ ਇੱਥੇ ਜ਼ਰੂਰ ਤੁਹਾਨੂੰ ਗ੍ਰਾਫਿਕਸ ਦੇ ਜ਼ਰੀਏ ਥੋੜਾ ਜਿਹਾ ਸਮਝਾਉਣਾ ਚਾਹਾਂਗੇ ਕਿ ਜਿਸ ਵੇਲੇ ਅਸੀਂ ਗੱਲ ਕਰ ਰਹੇ ਹਾਂ jathedar harpreet singh ਜੀ ਦੀ, ਉਹਨਾਂ ਨੂੰ ਲੈ ਕੇ ਕਈ ਤਰੀਕੇ ਦੇ ਮਤ ਇਸ ਵੇਲੇ ਸਾਹਮਣੇ ਆ ਰਹੇ ਨੇ। ਹਾਂ, ਇਹ ਗੱਲ ਜ਼ਰੂਰ ਹੋ ਰਹੀ ਹੈ ਕਿ ਸੇਵਾਵਾਂ ਤੋਂ ਬਰਖਾਸਤ ਹੋਣ ਤੋਂ ਬਾਅਦ ਕਈ ਤਰੀਕੇ ਦੇ ਜੋ ਵੱਡੇ ਖੁਲਾਸੇ jathedar harpreet singh ਜੀ ਦੇ ਵੱਲੋਂ ਕੀਤੇ ਗਏ, ਉਹ ਖੁਲਾਸਿਆਂ ਦੀ ਟਾਈਮਿੰਗ ਨੂੰ ਲੈ ਕੇ ਸੰਗਤ ਨੇ ਗੱਲ ਕੀਤੀ ਹੈ। ਸੰਗਤ ਦਾ ਕਹਿਣਾ ਕਿ ਹਾਂ, ਅਸੀਂ ਵੀ ਇਹ ਜਾਣਨਾ ਚਾਹੁੰਦੇ ਸੀ ਜੋ ਲੁਕੀਆਂ ਹੋਈਆਂ ਗੱਲਾਂ ਸੀਗੀਆਂ S G P C ਦੇ ਅੰਦਰ ਦੀਆਂ, ਲੇਕਿਨ ਜਥੇਦਾਰ ਸਾਹਿਬ ਨੇ ਸੇਵਾਵਾਂ ਤੋਂ ਮੁਕਤ ਹੋਣ ਤੋਂ ਬਾਅਦ ਹੀ ਗੱਲ ਕਿਉਂ ਕਹੀ? ਲੇਕਿਨ ਇੱਕ ਧੜਾ ਇਹ ਵੀ ਕਹਿੰਦਾ ਕਿ ਆਪਣੇ ਆਪ ਨੂੰ ਕਿਸੇ ਤਰੀਕੇ ਦੇ ਦਬਾਅ ਤੋਂ ਜੋ ਜਥੇਦਾਰ ਸਾਹਿਬ ਨੇ ਮੁਕਤ ਦੱਸਿਆ ਹੈ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਪੰਥਕ ਕਾਰਜ ਜ਼ਰੂਰ ਨਿਭਾਣਗੇ। ਅਸੀਂ ਆਪਣੀ ਸੰਗਤ ਨੂੰ ਦੱਸਣਾ ਚਾਹਾਂਗੇ, ਇਹ ਹਾਲ ਫਿਲਹਾਲ ਦੇ ਵਿੱਚ ਜੋ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ jathedar harpreet singh ਨੇ ਆਪਣੇ ਆਪ ਨੂੰ ਕਿਸੇ ਵੀ ਤਰੀਕੇ ਦੇ ਸਿਆਸੀ ਦਬਾਅ ਤੋਂ ਮੁਕਤ ਦੱਸਿਆ ਹੈ। ਪੰਥਕ ਰੋਹ ਰੀਤਾਂ ਅਤੇ ਰਹਿਤ ਮਰਿਆਦੇ ਦੀ ਗੱਲ ਉਹਨਾਂ ਨੇ ਇੱਥੇ ਕੀਤੀ ਅਤੇ ਕਿਹਾ ਕਿ ਦੋ ਦਸੰਬਰ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਕੁਝ ਵੀ ਸਹੀ ਇੱਥੇ ਨਹੀਂ ਹੋਇਆ, ਭਾਵੇਂ ਉਹ SGPC ਹੋਵੇ, ਭਾਵੇਂ ਹੋਵੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਹਰਜਿੰਦਰ ਸਿੰਘ ਧਾਮੀ ਦੀ ਤਾਰੀਫ ਕਰਦਿਆਂ ਹੋਇਆਂ jathedar harpreet singh ਨੇ ਕੀ ਕੁਝ ਕਿਹਾ, ਤੁਹਾਨੂੰ ਨਾਲ ਦੀ ਨਾਲ ਇਹ ਵੀ ਸੁਣਾਉਂਦੇ ਹਾਂ। ਉਸ ਤੋਂ ਬਾਅਦ ਸੰਗਤ ਜੀ, jathedar raghbir singh ਜੀ ਦਾ ਅੱਜ ਦਾ ਬਿਆਨ ਕਾਫੀ ਚਰਚਾ ਦੇ ਵਿੱਚ ਹੈ, ਤੁਸੀਂ ਵੀ ਸੁਣਿਓ ਜ਼ਰੂਰ। ਲੇਕਿਨ ਉਸ ਤੋਂ ਪਹਿਲਾਂ jathedar harpreet singh।
ਬੜਾ ਦੁਖਦਾਈ ਹੈ ਧਾਮੀ ਸਾਹਿਬ ਦਾ ਅਸਤੀਫਾ, ਕਿਉਂਕਿ ਜਿਹੜਾ ਸਮਾਂ ਚੱਲ ਰਿਹਾ ਬੜਾ ਕਰੂਸ਼ਲ ਹੈ। ਐਸੇ ਸਮੇਂ ਦੇ ਵਿੱਚ ਧਾਮੀ ਸਾਹਿਬ ਨੂੰ SGPC ਦੀ ਪ੍ਰਧਾਨਗੀ ਛੱਡ ਕੇ ਜਿਹੜਾ ਹੈ ਉਹ ਪਾਸੇ ਨਹੀਂ ਸੀ ਹੋਣਾ ਚਾਹੀਦਾ। ਸਗੋਂ ਜਿਹੜੀ ਸਮੱਸਿਆ ਜਿਹੜੀ ਹੈ ਸਾਡੇ ਦਰਪੇਸ਼ ਖੜੋਤੀ ਹੈ, ਉਹਦਾ ਮੁਕਾਬਲਾ ਕਰਨਾ ਚਾਹੀਦਾ ਸੀ ਜ਼ੋਰਦਾਰ ਢੰਗ ਦੇ ਨਾਲ, ਕਿਉਂਕਿ ਜਹਾਜ਼ ਦੇ ਵਿੱਚ ਬੈਠੀਆਂ ਸਵਾਰੀਆਂ ਨੂੰ ਕਪਤਾਨ ਤੋਂ ਉਮੀਦ ਹੁੰਦੀ ਹੈ ਕਿ ਸਾਨੂੰ ਇਹ ਮੰਜ਼ਿਲ ਤੇ ਲੈ ਕੇ ਜਾਏਗਾ, ਤੇ ਜੇ ਕਪਤਾਨ ਜਿਹੜਾ ਉਹ ਅੱਧ ਵਿਚਾਲੇ ਜਿਹੜਾ ਸੀਟ ਛੱਡ ਦੇ ਤੇ ਉਹਦੇ ਨਾਲ ਕਈਆਂ ਦੀ ਉਮੀਦ ਟੁੱਟਦੀ ਹੈ। ਤਾਂ ਬੜਾ ਦੁੱਖ ਹੋਇਆ ਉਹਨਾਂ ਦੇ ਅਸਤੀਫੇ ਦੇ ਨਾਲ, ਕਿਉਂਕਿ ਉਹ ਇੱਕ ਅੱਛੀ ਪਰਸਨੈਲਿਟੀ ਸੀ, ਅੱਛੇ ਵਿਅਕਤੀਤਵ ਦੇ ਉਹ ਮਾਲਕ ਸੀਗੇ। ਉਹਨਾਂ ਨੂੰ ਜਿਹੜਾ ਉਹ ਸਮੱਸਿਆ ਨੂੰ ਫੇਸ ਕਰਨਾ ਚਾਹੀਦਾ ਸੀ। ਕਿਸੇ ਹੱਦ ਤੱਕ ਦਬਾਅ ਦਾ ਜਿਹੜਾ ਉਹਨਾਂ ਦੇ ਫੇਸ ਤੋਂ ਵੀ ਆਪਾਂ ਮਹਿਸੂਸ ਕਰ ਸਕਦੇ ਹਾਂ, ਔਰ ਜਿੰਨੀ ਕੁ ਮੈਨੂੰ ਜਾਤੀ ਜਾਣਕਾਰੀ ਹੈ, ਦਬਾਅ ਤਾਂ ਉਹਨਾਂ ਤੇ ਸੀ ਜੀ, ਪਰ ਉਸ ਦਬਾਅ ਨੂੰ ਜਿਹੜਾ ਹੈ ਉਹ ਝੱਲਣਾ, ਫੇਸ ਕਰਨਾ ਚਾਹੀਦਾ ਸੀ ਔਰ ਸਟਰੋਂਗਲੀ ਫੇਸ ਕਰਨਾ ਚਾਹੀਦਾ।
ਸਿੰਘ ਸਾਹਿਬਾਨਾਂ ਤੇ ਕਿੰਨਾ ਕੁ ਦਬਾਅ ਹੈ ਇਸ ਟਾਈਮ?
ਮੈਂ ਤਾਂ ਦਬਾਅ ਮੁਕਤ ਹਾਂ ਜੀ, ਬਾਕੀਆਂ ਦਾ ਮੈਨੂੰ ਪਤਾ ਨਹੀਂ।
ਨਹੀਂ ਬਾਕੀਆਂ ਦੇ
ਮੈਂ ਇਸ ਨੂੰ ਜਿਹੜਾ ਧਾਮੀ ਸਾਹਿਬ ਇੱਕ ਬਹੁਤ ਸ਼ਰੀਫ, ਔਰ ਮੈਂ ਉਹਨਾਂ ਦੇ ਅੰਦਰ SGPC ਦੇ ਪ੍ਰਤੀ ਜਿਹੜਾ ਇੱਕ ਦਰਦ ਦੇਖਿਆ ਹੈਗਾ, ਜਿੰਨਾ ਕੁ ਮੈਂ ਉਹਨਾਂ ਦੇ ਨਾਲ ਰਿਹਾ ਹੈਗਾ, ਤੇ ਮੈਂ ਇਸ ਨੂੰ ਜਿਹੜਾ ਉਹਨਾਂ ਦੇ ਚਲੇ ਜਾਣ ਨੂੰ ਮੈਂ ਬਹੁਤਾ ਚੰਗਾ ਨਹੀਂ ਸਮਝਦਾ। ਪਰ ਮੈਨੂੰ ਉਮੀਦ ਹੈ ਕਿ ਐਗਜ਼ੈਕਟਿਵ ਕਮੇਟੀ ਜਿਹੜੀ ਉਹਨਾਂ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਨਹੀਂ ਕਰੇਗੀ ਔਰ ਉਹ ਜਲਦੀ ਦੁਬਾਰਾ ਆਉਣ।
ਸੀਨੀਅਰ ਮੀਤ ਪ੍ਰਧਾਨ ਜਿਹੜੇ ਨੇ ਰਘੁਜੀਤ ਸਿੰਘ ਵਿਰਕ ਕਮਾਂਡ ਸੰਭਾਲ ਸਕਦੇ ਨੇ।
ਔਰ ਇਹੀ ਦੁੱਖ ਦੀ ਗੱਲ ਹੈ ਕਿ ਉਹਨਾਂ ਨੇ ਲੰਬਾ ਸਮਾਂ ਜਿਹੜਾ ਹੈਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੀਨੀਅਰ ਮੀਤ ਪ੍ਰਧਾਨ ਦੇ ਅਹੁਦੇ ਤੇ ਕੰਮ ਕੀਤਾ ਹੈਗਾ, ਔਰ ਉਹਨਾਂ ਦੇ ਕਾਰਨ ਹੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਦ ਵਿੱਚ ਆਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਪਾਟਕ ਪਿਆ। ਮੈਨੂੰ ਨਹੀਂ ਲੱਗਦਾ ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦਾ ਐਡਾ ਵੱਡਾ ਅਦਾਰਾ ਹੈ ਉਹਨੂੰ ਸੰਭਾਲ।
ਜਿਸ ਤਰੀਕੇ ਦੇ ਨਾਲ jathedar harpreet singh ਜੀ ਨੇ ਆਪਣੇ ਸ਼ੰਕੇ ਜ਼ਾਹਿਰ ਕੀਤੇ ਸੀ ਕਿ ਅੰਤਰਿਮ ਕਮੇਟੀ ਧਾਮੀ ਸਾਹਿਬ ਦਾ ਅਸਤੀਫਾ ਨਹੀਂ ਲਏਗੀ, ਅਸਤੀਫਾ ਪ੍ਰਵਾਨ ਨਹੀਂ ਹੋਇਆ। ਲੇਕਿਨ ਅੱਜ ਸਵੇਰੇ ਜਿਸ ਵੇਲੇ jathedar raghbir singh ਜੀ ਨੇ ਪੱਤਰਕਾਰਾਂ ਦੇ ਨਾਲ ਗੱਲ ਕੀਤੀ, ਅਸੀਂ ਮੰਨਦੇ ਹਾਂ ਇਹੀ ਪੱਤਰਕਾਰਾਂ ਨਾਲ ਕੀਤੀ ਗਈ ਗੱਲਬਾਤ ਦੋ ਚਾਰ ਮਿੰਟ ਹੋਰ ਲੰਬੀ ਹੋ ਜਾਂਦੀ ਤਾਂ ਹੋ ਸਕਦਾ ਜਥੇਦਾਰ ਸਾਹਿਬ ਆਪਣੀ ਦਿਲ ਦੀ ਗੱਲ ਥੋੜਾ ਹੋਰ ਖੁੱਲ੍ਹ ਕੇ ਕਰ ਸਕਦੇ। ਜਿਸ ਵੇਲੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਤਿਹਾਸ ਦੀ ਗੱਲ ਕਰਦੇ ਹਾਂ, ਜਥੇਦਾਰ ਫੂਲਾ ਸਿੰਘ ਵਰਗੇ ਆਗੂਆਂ ਦੀ ਗੱਲ ਕਰਦੇ ਹਾਂ, ਕੌਮ ਭਾਲ ਕਰ ਰਹੀ ਹੈ ਅਜਿਹੇ ਆਗੂਆਂ ਦੀ, ਲੇਕਿਨ ਜੇਕਰ ਪੰਜ ਪਰਸੈਂਟ ਦਸ ਪਰਸੈਂਟ ਵੀ ਕਿਸ ਦੇ ਵਿੱਚ ਜਥੇਦਾਰ ਫੂਲਾ ਸਿੰਘ ਨਜ਼ਰ ਆਏ ਤਾਂ ਅਸੀਂ ਉਸ ਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਹਾਂ। ਸਿਆਸਤ ਦੇ ਲੋਭ ਵਿੱਚ, ਸਿਆਸਤ ਦੇ ਲਾਲਚ ਦੇ ਵਿੱਚ, ਸਿਆਸਤ ਅੰਨਾ ਇਸ ਕਦਰ ਕਰ ਦਿੰਦੀ ਆ ਆਗੂਆਂ ਨੂੰ ਕਿ ਸਾਨੂੰ ਨਹੀਂ ਪਤਾ ਚੱਲਦਾ ਅਸੀਂ ਬਿਆਨ ਕਿਸ ਦੇ ਖਿਲਾਫ ਦੇ ਰਹੇ ਹਾਂ, ਸਾਨੂੰ ਨਹੀਂ ਪਤਾ ਚੱਲਦਾ ਅਸੀਂ ਬੋਲ ਆਪਣੇ ਹੀ ਜਥੇਦਾਰ ਦੇ ਖਿਲਾਫ ਰਹੇ ਹਾਂ। ਆਪ ਅੰਦਾਜ਼ਾ ਲਗਾਓ ਕਿ ਜਥੇਦਾਰ ਸਾਹਿਬ ਨੇ ਜੋ ਇਹ ਬਿਆਨ ਦਿੱਤਾ, ਜਥੇਦਾਰ ਸਾਹਿਬ ਦਾ ਬਿਆਨ ਕਿ ਜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਖੁੱਲ੍ਹ ਕੇ ਗੱਲ ਕੀਤੀ। ਉਹਨਾਂ ਨੇ ਸਾਫ਼ ਗੱਲ ਕਹੀ ਕਿ ਜੀ ਮੈਨੂੰ ਨਹੀਂ ਸੀ ਪਤਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਦਿੱਤਾ ਗਿਆ ਕਿਸੇ ਵੀ ਤਰੀਕੇ ਦਾ ਕੋਈ ਵੀ ਬਿਆਨ ਉੱਥੇ ਦੀ ਹਦੂਦ ਦੇ ਅੰਦਰ ਹੀ ਉੱਥੋਂ ਦੀ ਉੱਥੋਂ ਦੀ ਹਦੂਦ ਦੇ ਅੰਦਰ ਹੀ ਰਹਿ ਜਾਂਦਾ ਹੈ। ਜਥੇਦਾਰ ਸਾਹਿਬ ਨੇ ਕਿਹਾ ਕਿ ਮੈਨੂੰ ਲੱਗਦਾ ਸੀ ਕਿ ਜੋ ਇੱਥੋਂ ਦੀ ਆਦੇਸ਼ ਜਾਰੀ ਹੁੰਦੇ ਨੇ, ਜੋ ਇੱਥੋਂ ਦੀ ਕੌਮ ਦੇ ਲਈ ਫਰਮਾਨ ਜਾਰੀ ਹੁੰਦੇ ਨੇ, ਉਹ ਸਮੁੱਚੀ ਦੁਨੀਆ ਦੇ ਵਿੱਚ ਸੁਣੇ ਜਾਂਦੇ ਨੇ, ਮੰਨੇ ਜਾਂਦੇ ਨੇ। ਅਸੀਂ ਤੁਹਾਨੂੰ ਇੱਥੇ ਇਹ ਵੀ ਦੱਸਣਾ ਚਾਹਾਂਗੇ ਜਥੇਦਾਰ ਸਾਹਿਬ ਨੂੰ ਲੈ ਕੇ ਜੋ ਇਸ ਵੇਲੇ ਨਿਰੰਤਰ ਗੱਲਬਾਤ ਸਾਹਮਣੇ ਆ ਰਹੀ ਹੈ, ਮੌਜੂਦਾ ਹਾਲਾਤਾਂ ਦੇ ਉੱਤੇ ਸਖਤ ਤਰੀਕੇ ਦੇ ਨਾਲ ਜਥੇਦਾਰ ਸਾਹਿਬ ਨੇ ਆਪਣਾ ਪ੍ਰਤੀਕਰਮ ਦਿੱਤਾ ਹੈ। ਦੋ ਦਸੰਬਰ ਦੇ ਆਦੇਸ਼ਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋਈ, ਇਹ ਸਵਾਲ ਉਹਨਾਂ ਨੇ ਸਖਤੀ ਦੇ ਨਾਲ ਇੱਕ ਤਰੀਕੇ ਕਹਿ ਲਓ ਥੋੜਾ ਸ਼ਹਿਦ ਦੇ ਵਿੱਚ ਲਪੇਟ ਕੇ ਗੱਲ ਕੀਤੀ ਹੈ, ਤਾਂ ਕਿ ਸ਼੍ਰੋਮਣੀ akali dal ਹੋਵੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਇਹ ਇੱਥੋਂ ਦੇ ਆਗੂ, ਇੱਥੋਂ ਦੇ ਜੋ ਵਰਕਰ ਨੇ, ਇੱਥੋਂ ਦੇ ਜੋ ਜੋ ਕਹਿ ਲਓ ਅਹੁਦੇਦਾਰ ਨੇ, ਉਹ ਥੋੜਾ ਕੰਨ ਖੋਲ ਕੇ ਗੱਲ ਸੁਣਨ ਕਿ ਦੋ ਦਸੰਬਰ ਦੇ ਆਦੇਸ਼ਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਹੋਈ। ਜਥੇਦਾਰਾਂ ਦੀ ਜਾਂਚ, ਜੋ ਗੱਲ ਆਈ ਸੀ jathedar harpreet singh ਜੀ ਦੀ ਜਾਂਚ ਕਰਵਾਈ ਗਈ SGPC, ਜਥੇਦਾਰਾਂ ਦੀ ਜਾਂਚ ਕਮੇਟੀ ਦੇ ਹੱਥ ਦੇ ਵਿੱਚ ਕਦੇ ਵੀ ਨਹੀਂ ਰਹਿ ਸਕਦੀ। ਇੱਥੇ ਕਮੇਟੀ ਦਾ ਜੋ ਉਹਨਾਂ ਨੇ ਜ਼ਿਕਰ ਕੀਤਾ, ਉਹ ਜ਼ਿਕਰ ਸੀਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਿ ਜਥੇਦਾਰਾਂ ਦੀ ਜਾਂਚ ਕਮੇਟੀ ਦੇ ਹੱਥ ਕਦੇ ਵੀ ਰਹਿ ਨਹੀਂ ਸਕਦੀ, ਪਰ ਫਿਰ ਵੀ ਕਮੇਟੀ ਨੇ ਜਥੇਦਾਰ ਸਾਹਿਬ ਦੇ ਇਹਨਾਂ ਆਦੇਸ਼ਾਂ ਦੇ ਉਲਟ ਜਾ ਕੇ ਕਾਰਵਾਈ ਕੀਤੀ ਹੈ। ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਖੁੱਲ੍ਹ ਕੇ ਗੱਲ ਕੀਤੀ ਹੈ jathedar raghbir singh ਜੀ ਨੇ। ਅਸੀਂ ਜਾਣਦੇ ਹਾਂ ਕਿ ਜਦ ਕੌਮ ਦਾ ਜਥੇਦਾਰ ਕਿਸੇ ਤਰੀਕੇ ਦਾ ਫਰਮਾਨ ਸੁਣਾਵੇ ਤਾਂ ਕੌਮ ਹਮੇਸ਼ਾ ਉਹਨਾਂ ਦੇ ਵੱਲ ਵੇਖਦੀ ਹੈ, ਲੇਕਿਨ ਜੇਕਰ ਉਹਨਾਂ ਨੂੰ ਆਪਣਾ ਫਰਮਾਨ ਸੁਣਾਉਣ ਤੋਂ ਬਾਅਦ ਅੱਜ ਇਹ ਗੱਲ ਕਹਿਣੀ ਪੈ ਰਹੀ ਹੈ ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਚੌਫਿਰਦੇ ਕਿਹੋ ਜਿਹਾ ਮਾਹੌਲ ਤੇ ਉੱਪਰੋਂ ਦੀ ਕਿਹੋ ਜਿਹਾ ਦਬਾਅ ਉਹਨਾਂ ਦੇ ਉੱਤੇ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੋਏਗੀ। ਅੱਜ ਦੇ ਪ੍ਰੋਗਰਾਮ 'ਚ ਇਹਨਾਂ ਤਮਾਮ ਵਿਸ਼ਿਆਂ ਦੇ ਉੱਤੇ ਕਰਾਂਗੇ ਗੱਲਬਾਤ। ਸਾਡੇ ਦਰਸ਼ਕ ਵੀ ਜੁੜਨਗੇ ਫੋਨ ਲਾਈਨ ਦੇ ਉੱਤੇ ਤੇ ਨਾਲ ਦੀ ਨਾਲ ਸਾਡੇ ਨਾਲ ਇੱਕ ਸਪੈਸ਼ਲ ਗੈਸਟ ਵੀ ਜੁੜਨਗੇ। ਲੇਕਿਨ ਉਸ ਤੋਂ ਪਹਿਲਾਂ ਜਥੇਦਾਰ ਸਾਹਿਬ ਨੇ ਕਿਸ ਲਹਿਜ਼ੇ ਦੇ ਵਿੱਚ ਕੀਤੀ ਇਹ ਗੱਲ, ਆਪਣਾ ਪ੍ਰਤੀਕਰਮ ਕੀ ਕੁਝ ਦਿੱਤਾ ਹੈ, ਜਿਸ ਤੋਂ ਬਾਅਦ ਇਹ ਤਮਾਮ ਵਿਸ਼ੇ ਦੇ ਉੱਤੇ ਗੱਲ ਕਰਨੀ ਜ਼ਰੂਰੀ ਹੈ, ਆਓ ਸੁਣਦੇ ਹਾਂ।
ਮੈਂ ਬੇਨਤੀ ਕਰਾਂ ਕਿ ਅਹ, ਤਕਰੀਬਨ ਦੁਨੀਆ ਭਰ ਵਿੱਚ ਵਸਦੇ ਸਿੱਖ ਜਿਹੜੇ ਨੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲ ਵੇਖਦੇ ਨੇ, ਅਕਾਲ ਤਖਤ ਸਾਹਿਬ ਤੋਂ ਹੋਏ ਫੈਸਲਿਆਂ ਵੱਲ ਵੇਖਦੇ ਨੇ। ਅਹ, ਔਰ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਾਸ ਦੇ ਕੋਲ ਵੀ ਆ ਕੇ ਗੱਲ ਕਹੀ ਗਈ ਕਿ ਤੁਹਾਡਾ ਅਧਿਕਾਰ ਖੇਤਰ ਜਿਹੜਾ ਉਹ ਇੰਨਾ ਕੁ ਹੈ। ਔਰ ਮੈਂ ਤਾਂ ਸਮਝਦਾ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਹੈ ਉਹ ਵਿਸ਼ਵ ਵਿਆਪੀ ਸਿੱਖਾਂ ਤੇ ਲਾਗੂ ਹੁੰਦਾ ਹੈ, ਪਰ ਕੱਲ ਪਤਾ ਲੱਗਾ ਮੈਨੂੰ ਕਿ ਨਹੀਂ, ਅਕਾਲ ਤਖਤ ਸਾਹਿਬ ਦਾ ਹੁਕਮ ਜਿਹੜਾ ਕੇਵਲ ਅਕਾਲ ਤਖਤ ਸਾਹਿਬ ਦੀ ਦੀ ਜਿਹੜੀ, ਅਹ, ਜਿਹੜੀ ਚਾਰ ਦੀਵਾਰੀ ਹੈ ਉਹਦੇ ਅੰਦਰ ਹੀ ਹੁੰਦਾ ਤੇ ਉਹਦੇ ਅੰਦਰ ਹੀ ਖਤਮ ਹੋ ਜਾਂਦਾ ਹੈ। ਤੇ ਇਹ ਵੀ ਨੈਤਿਕਤਾ ਹੈ ਕਿ ਮੈਂ ਪ੍ਰਧਾਨ ਜੀ ਨੂੰ ਅਪੀਲ ਕਰਦਾ, ਧਾਮੀ ਸਾਹਿਬ ਨੂੰ, ਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਦਿੱਤਾ ਹੋਇਆ ਜਿਹੜਾ ਅਸਤੀਫਾ ਹੈ ਉਹਨੂੰ ਵਾਪਸ ਲੈ ਕੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੇਵਾ ਜਿਹੜੀ ਹੈ, ਪ੍ਰਧਾਨ ਦੀ ਜਿਹੜੀ ਸੇਵਾ ਜ਼ਿੰਮੇਵਾਰੀ ਹੈ, ਉਹਨੂੰ ਸੰਭਾਲਣ, ਔਰ ਜੋ ਡਿਊਟੀ ਉਹਨਾਂ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਦੋ ਦਸੰਬਰ ਨੂੰ ਲਾਈ ਗਈ ਹੈ ਸੱਤ ਮੈਂਬਰੀ ਕਮੇਟੀ ਬਣਾ ਕੇ, ਉਹ ਵੀ ਆਪਣਾ ਨੈਤਿਕ ਫਰਜ਼ ਸਮਝਦਿਆਂ ਹੋਇਆਂ ਜਿਹੜੀ ਉਹ ਕਮੇਟੀ ਹੈ ਉਹਨੂੰ ਨਾਲ ਲੈ ਕੇ ਤੇ ਜਿਹੜਾ ਕੰਮ ਹੈ ਉਹਨੂੰ ਸ਼ੁਰੂ ਕਰ।
ਸਿਆਸੀ ਹਾਲਤ ਵਿੱਚ ਕਿਹਾ ਜਾ ਰਿਹਾ ਹੈ ਕਿ ਅ, ਜਿਹੜਾ ਇਹ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ, ਇਹ ਕਿਸੇ ਦਬਾਅ ਹੈ?
ਹੋ ਸਕਦਾ ਹੈ, ਕਿਉਂਕਿ ਤਿੰਨ ਚਾਰ ਮਹੀਨੇ ਤੋਂ ਕਾਫੀ ਅਹ, ਹਰ ਤਰਫ ਤੋਂ ਹੀ ਉਹ ਪਰੇਸ਼ਾਨ ਚੱਲ ਰਹੇ ਸੀਗੇ ਤੇ ਹੋ ਸਕਦਾ ਕੋਈ ਦਬਾਅ ਹੋਵੇ।
ਤੁਹਾਡੇ ਅਸਤੀਫੇ ਦੀ ਵੀ ਕਾਫੀ ਚਰਚਾ ਚੱਲਦੀ ਰਹੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਵੇਂ ਗੁਰੂ ਦਾ ਹੁਕਮ ਹੋਏਗਾ।
ਇਹ ਨੇ ਗੁਰੂ ਦੇ ਸਿੰਘ। ਅਸਤੀਫੇ ਦੀ ਗੱਲ ਆਈ ਤਾਂ ਕਿਹਾ ਜਿਹੋ ਜਿਹਾ ਗੁਰੂ ਦਾ ਹੁਕਮ ਹੋਵੇਗਾ, ਜੋ ਅਕਾਲ ਪੁਰਖ ਨੂੰ ਮਨਜ਼ੂਰ ਹੋਵੇਗਾ, ਹੋਣਾ ਉਹੀ ਹੈ। ਲੇਕਿਨ ਆਪਣੀਆਂ ਸੇਵਾਵਾਂ ਦਿੰਦਿਆਂ ਹੋਇਆਂ ਨਿਰੰਤਰ ਕੌਮ ਦੇ ਲਈ ਕਾਰਜ ਕਰ ਰਹੇ ਨੇ ਸਾਡੇ ਜਥੇਦਾਰ। ਅਸੀਂ ਉਮੀਦ ਕਰਦੇ ਹਾਂ ਆਪਣੀਆਂ ਜ਼ਿੰਮੇਵਾਰੀਆਂ ਸੰਗਤਾਂ ਵੀ ਸਮਝਣ, ਸਵਾਲ ਕੀਤੇ ਜਾਣ ਆਪਣੇ ਆਗੂਆਂ ਨੂੰ ਤੇ ਕੌਮ ਦੇ ਜਥੇਦਾਰ ਦੇ ਹੱਕ ਦੇ ਵਿੱਚ ਕਿਵੇਂ ਅਸੀਂ ਉਤਰ ਸਕਦੇ ਹਾਂ। ਮੈਨੂੰ ਲੱਗਦਾ ਨਹੀਂ ਕਿ ਕਿਸੇ ਇੱਕ ਸਿੱਖ ਨੂੰ, ਕਿਸੇ ਇੱਕ ਸਿੰਘ ਨੂੰ ਇਹ ਦੱਸਣ ਦੀ ਜ਼ਰੂਰਤ ਵੀ ਹੋਏਗੀ।